ਹਰੀ ਚੰਦ ਜੀ।
ਗੱਲ ਹੋਈ ਇੱਥੇ?
ਇੱਥੇ ਮੈਂ ਠੇਲੇ 'ਚ ਬੈਠਾ ਸੀ ਤੇ ਉੱਥੇ ਜਨਾਨੀ ਦੋ ਆਉਂਦੀਆਂ ਸੀ ਤੇ ਇਧਰੋਂ ਸ਼ੀਸ਼ੇ ਲੱਗ ਗਏ।
ਇਧਰ ਕੈਮਰੇ ਵੱਲ ਵੇਖੋ। ਅੱਛਾ।
ਸ਼ੀਸ਼ੇ ਲਾਗੇ ਗੋਲੀਆਂ, ਮੈਂ ਸੋਚਿਆ ਕਿ ਸ਼ੀਸ਼ੇ ਦੇ ਵਿੱਚੋਂ ਗੋਲੀ ਪਟਾਕਾ ਵੱਜਾ ਹੈ ਤੇ ਜਨਾਨੀ ਦੇ ਲਾਗੋਂ ਲੋਟਾ ਫੜਿਆ ਹੋਇਆ ਉਹਨਾਂ ਤੇ ਡਿੱਗ ਪਿਆ। ਇਹੋ ਹੀ ਹੈਗਾ ਜੀ।
ਕਿੰਨੇ ਕੁ ਬੰਦੇ ਆਏ ਜਿਹਨਾਂ ਨੇ ਗੋਲੀ ਗਾਲੀ, ਪਤਾ ਲੱਗਾ ਕੁਛ ਤੁਸੀਂ?
ਉਹ ਨਹੀਂ ਪਤਾ ਲੱਗਾ, ਮੈਂ ਤੇ ਇੱਥੇ ਬੈਠਾ ਸੀ।
ਅੱਛਾ ਜੀ।
ਹਾਂਜੀ।
ਕੀ ਮਾਮਲਾ?
ਇਹ ਸਾਡੇ ਗੁਆਂਢੀ ਦੁਕਾਨ ਹੀ ਹੈ, ਸਾਡੀ ਨਾਲ ਦੁਕਾਨ। ਅਚਾਨਕ ਪਤਾ ਨਹੀਂ ਲੱਗਾ, ਗੋਲੀ ਵੱਜੀ ਹੈ।
ਕਿ ਕਿਹਦੇ ਵੱਜੀ ਹੈ, ਕਿੰਨੇ ਜਣੇ ਹੈਗੇ ਜੀ?
ਬੰਦੇ ਦਾ ਕੋਈ ਪਤਾ ਨਹੀਂ ਕਿੰਨੇ ਚਲਾਈ, ਕਿੰਨੇ ਚਲਾਈ, ਨਹੀਂ ਪਤਾ ਲੱਗਾ। ਇੱਕ ਜਨਾਨੀ ਦੀ ਵੱਜੀ ਹੈ, ਇੱਕ ਅਮਰ ਦੇ ਵੱਜੀ ਹੈ।
ਅੱਛਾ।
ਜੇ ਅਮਰ ਦੇ ਵੱਜੀ ਉਹਦੇ ਢਿੱਡ ਤੇ ਵੱਜੀ ਹੈ, ਜਨਾਨੀ ਦੇ ਇਹਦੇ ਬਾਂਹ ਤੇ ਵੱਜੀ ਹੈ।
ਮੌਕੇ ਤੇ ਪੁਲਿਸ ਪਹੁੰਚੀ ਹੈ?
ਪੁਲਿਸ ਆ ਗਈ ਹੈ।
ਤੇ ਜਿਹੜਾ ਪਤਾ ਲੱਗਾ ਕਿੰਨੇ ਕੁ ਬੰਦਿਆਂ ਨੇ ਗੋਲੀ?
ਇਹਦਾ ਕੋਈ ਪਤਾ ਨਹੀਂ, ਬੰਦਾ ਹੀ ਕੋਈ, ਸਾਰੇ ਬੰਦੇ ਆਪਣੇ ਖਲੋਤੇ ਸੀ, ਉਹਦਾ ਪਤਾ ਹੀ ਕੋਈ ਨਹੀਂ ਲੱਗਾ, ਬੰਦਾ ਤਾਂ ਕੋਈ ਹੈ ਹੀ ਨਹੀਂ ਸੀ।
ਇੱਥੇ ਗੋਲੀ ਚੱਲਣ ਦੀ ਆਵਾਜ਼ ਇਹਨਾਂ ਨੇ ਸੁਣੀ ਹੈ ਤੇ ਗੋਲੀ ਚੱਲੀ ਹੈ। ਇਹ ਰਾਮਬਲੀ ਚੌਂਕ ਹੀ ਵੱਜਦਾ, ਮੇਨ ਬਾਜ਼ਾਰ ਹੀ।
ਕੁਝ ਪਤਾ ਲੱਗਾ ਕਿੰਨੇ ਵਿਅਕਤੀ ਸੀ, ਕਿਹਦੇ ਵੱਜੀ?
ਗਏ ਆ ਤਹਿਕੀਕਾਤ ਕਰਨ, ਲੱਭ ਜੂਗਾ ਬੰਦਾ।
ਸਰ, ਪਤਾ ਲੱਗਾ ਕਿੰਨੇ ਬੰਦਿਆਂ ਤੇ ਗੋਲੀ ਗਾਲੀ ਵੱਜੀ?
ਬੰਦੇ ਦੋ ਆਂਦੇ ਇੰਜਰ ਹੋਏ ਨੇ।
ਹਾਂਜੀ, ਉਹ ਸਰ ਉਹਨਾਂ ਨੂੰ ਹਸਪੀਟਲ ਭਰਤੀ ਕਰਾਇਆ ਗਿਆ?
ਹਾਂ, ਹਸਪਤਾਲ ਗਏ ਨੇ ਤੇ ਗਏ ਆਪਾਂ ਬਾਕੀ ਤਹਿਕੀਕਾਤ।
ਨੌਲੇਜ ਚ ਲਿਆਂਦਾ ਸਰ?
ਹਾਂਜੀ, ਆ ਗਿਆ ਨੌਲੇਜ ਸਾਰਿਆਂ ਨੂੰ।
ਠੀਕ ਹੈ ਜੀ।